ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਸੈਰ ਕਰਾਵਾਂਗੇ ਰਾਜਸਥਾਨ ਦੇ ਸ਼ਹਿਰ alwar ਦੀ, ਤੇ ਇਸ ਨੂੰ ਪੂਰਬੀ ਰਾਜਸਥਾਨ ਦਾ ਕਸ਼ਮੀਰ ਵੀ ਕਿਹਾ ਜਾਂਦਾ ਹੈ ਤੇ ਇਸ ਨੂੰ ਸਕਾਟਲੈਂਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤੇ ਆਓ ਦੋਸਤੋ, ਆਪਾਂ ਚੱਲਦੇ ਹਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ alwar ਸ਼ਹਿਰ ਦੇ ਵੱਲ ਨੂੰ। ਇਹ ਆਪਾਂ alwar ਸ਼ਹਿਰ ਵੱਲ ਨੂੰ ਜਾ ਰਹੇ ਹਾਂ। ਦੋਸਤੋ, alwar ਸ਼ਹਿਰ ਅਰਾਵਲੀ ਦੇ ਵਿੱਚ ਵਸਿਆ ਹੋਇਆ ਬਹੁਤ ਖੂਬਸੂਰਤ ਸ਼ਹਿਰ ਆ। alwar ਸ਼ਹਿਰ ਦੋਸਤੋ ਜੈਪੁਰ ਅਤੇ ਦਿੱਲੀ ਤੋਂ ਡੇਢ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਹੈ ਅਤੇ alwar ਸ਼ਹਿਰ ਦੀ ਜਿਹੜੀ ਸਥਾਪਨਾ ਸੀ ਉਹ ਸਤਾਰਾਂ ਸੌ ਪਝੱਤਰ ਈਸਵੀ ਦੇ ਵਿੱਚ ਰਾਵ ਰਾਜਾ ਪ੍ਰਤਾਪ ਸਿੰਘ ਨੇ ਕੀਤੀ ਸੀ। ਇਹ ਦੋਸਤੋ ਇਸ ਦੇ ਤੁਸੀਂ ਕੁਝ ਖੂਬਸੂਰਤ ਪਿੰਡ ਦੇਖ ਰਹੇ ਹੋ, ਛੋਟੇ-ਛੋਟੇ ਪਿੰਡ ਨੇ ਪਹਾੜਾਂ ਦੇ ਵਿੱਚ ਵਸੇ ਹੋਏ। ਤੇ ਇਸ ਸਮੇਂ ਆਪਾਂ ਪਹੁੰਚੇ ਹਾਂ ਸ਼ਹਿਰ alwar ਦਾ ਜਿਹੜਾ ਮੁੱਖ ਬਾਜ਼ਾਰ ਆ, ਜਿੱਥੇ ਘੰਟਾ ਘਰ ਆ, ਆਪਾਂ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਆਸੇ-ਪਾਸੇ ਜਿਹੜੀ ਇੱਥੋਂ ਦੀ ਮੇਨ ਮਾਰਕੀਟ ਕਹਿ ਲਓ ਜਾਂ ਮੇਨ ਬਾਜ਼ਾਰ ਕਹਿ ਲਓ, ਇਹ ਸਾਰਾ alwar ਸ਼ਹਿਰ ਦਾ ਤੁਸੀਂ ਮੇਨ ਮੁੱਖ ਬਾਜ਼ਾਰ ਦੇਖ ਰਹੇ ਹੋ। alwar ਸ਼ਹਿਰ ਦੋਸਤੋ ਕਾਫੀ ਚੀਜ਼ਾਂ ਦੇ ਕਰਕੇ ਮਸ਼ਹੂਰ ਆ। ਕੁਛ ਤਾਂ ਇੱਥੇ ਘੁੰਮਣ ਫਿਰਨ ਵਾਲੀਆਂ ਬਹੁਤ ਸਾਰੀਆਂ ਜਗ੍ਹਾ ਨੇ, ਜਿਨ੍ਹਾਂ ਦੇ ਵਿੱਚ ਵਿਜੇ ਸਾਗਰ ਪੈਲਸ, ਸਿਲੀਸੈਡ ਝੀਲ, ਬਾਲਾ ਫੋਰਟ, ਹੋਪ ਸਰਕਸ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਆਪਾਂ ਦਿਖਾਵਾਂਗੇ, ਸਰਿਸਕਾ ਦੇ ਜੰਗਲ, ਕਾਫੀ ਚੀਜ਼ਾਂ ਮਸ਼ਹੂਰ ਨੇ। ਇਹ ਇੱਥੋਂ ਦੀ ਜਿਹੜੀ ਖਾਣ ਪੀਣ ਵਾਲਾ ਮੁੱਖ ਬਾਜ਼ਾਰ ਤੁਹਾਨੂੰ ਦਿਖਾ ਰਹੇ ਸੀ। alwar ਦਾ ਜਿਹੜਾ ਮਿਲਕ ਕੇਕ ਆ ਕਹਿੰਦੇ ਉਹ ਪੂਰੇ ਭਾਰਤ ਦੇ ਵਿੱਚ ਮਸ਼ਹੂਰ ਆ। ਦੋਸਤੋ, ਇਸ ਤੋਂ ਇਲਾਵਾ ਜਿਹੜਾ alwar ਸ਼ਹਿਰ ਆ, ਜਿਵੇਂ ਭਾਰਤ ਦੀ ਜਿਹੜੀ ਕਰੰਸੀ ਬਣਾਉਣ ਦੇ ਵਿੱਚ ਸ਼ਾਹੀ ਵਰਤੀ ਜਾਂਦੀ ਹੈ, ਉਹ ਸ਼ਾਹੀ ਬਣਾਉਣ ਵਾਲਾ ਜਿਹੜਾ ਕਾਰਖਾਨਾ ਉਹ alwar ਦੇ ਬਿਵਾੜੀ ਵਿੱਚ ਹੈ। ਇਸ ਤੋਂ ਇਲਾਵਾ alwar ਵਿੱਚ ਸਭ ਤੋਂ ਵੱਡੀ ਪਿਆਜ਼ ਦੀ ਮੰਡੀ ਹੈ, ਜਿੱਥੋਂ ਪਿਆਜ਼ ਬੰਗਲਾਦੇਸ਼, ਨੇਪਾਲ, ਅਫਗਾਨਿਸਤਾਨ ਨੂੰ ਐਕਸਪੋਰਟ ਕੀਤਾ ਜਾਂਦਾ ਹੈ। ਇਹ ਦੋਸਤੋ ਤੁਸੀਂ ਜਿਹੜਾ ਸਾਰਾ ਵਿਊ ਇਸ ਸਮੇਂ alwar ਸ਼ਹਿਰ ਦਾ ਦੇਖ ਰਹੇ ਹੋ, ਇੱਥੋਂ ਦੇ ਜਿਹੜੇ ਮੁੱਖ ਬਾਜ਼ਾਰ ਨੇ, ਇਹ ਕਾਫੀ ਪੁਰਾਣਾ ਵਸਿਆ ਹੋਇਆ ਸ਼ਹਿਰ ਆ ਤੇ ਬਹੁਤ ਖੂਬਸੂਰਤ ਆ। ਇੱਥੇ ਜਿਹੜਾ ਆਪਾਂ ਜਿਸ ਤਰ੍ਹਾਂ ਸਤੰਬਰ ਤੋਂ ਲੈ ਕੇ ਤੇ ਮਾਰਚ ਦੇ ਵਿੱਚ ਘੁੰਮਣ ਵਾਲਾ ਬਹੁਤ ਵਧੀਆ ਸਮਾਂ ਹੈ। ਇਹ ਸਾਹਮਣੇ ਦੋਸਤੋ ਤੁਸੀਂ ਹੋਪ ਸਰਕਸ ਦੇਖ ਰਹੇ ਹੋ, ਇਹ ਤੁਹਾਨੂੰ ਚਾਰੇ ਪਾਸਿਓਂ ਦਿਖਾਵਾਂਗੇ। ਇਹਦੇ ਚਾਰੇ ਪਾਸੇ ਜਿਹੜੇ ਐਂਟਰੀ ਗੇਟ ਆ ਤੇ ਇਸ ਦੇ ਵਿੱਚ ਉੱਪਰ ਬਿਲਕੁਲ ਬਹੁਤ ਖੂਬਸੂਰਤ ਮੰਦਿਰ ਬਣਿਆ ਹੋਇਆ ਹੈ। ਇਹ ਜਿਹੜਾ ਹੋਪ ਸਰਕਸ ਸੀ ਇਹ ਉੱਨੀ ਸੌ ਪੈਂਤੀ ਦੇ ਵਿੱਚ ਇਸ ਦੀ ਸਥਾਪਨਾ ਹੋਈ ਸੀ ਤੇ ਇਹ ਤਿੰਨ ਮੰਜ਼ਿਲਾ ਬਣਿਆ ਹੋਇਆ ਤੇ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਚਾਰੋਂ ਪਾਸੋਂ ਇਸ ਦੇ ਜਿਹੜੇ ਪ੍ਰਵੇਸ਼ ਦੁਆਰ ਨੇ, ਆਪਾਂ ਚਾਰੋਂ ਪਾਸੋਂ ਕਿਸੇ ਪਾਸੇ ਤੋਂ ਵੀ ਐਂਟਰੀ ਕਰ ਸਕਦੇ ਹਾਂ। ਤੇ ਇਹ ਜਿਹੜਾ ਦੋਸਤੋ ਇਸ ਨੂੰ ਕੈਲਾਸ਼ ਬੁਰਜ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਹ ਜਦੋਂ ਸਥਾਪਨਾ ਹੋਈ ਸੀ ਉਸ ਸਮੇਂ ਦਾ ਜਿਹੜਾ ਅੰਗਰੇਜ਼ ਅਫਸਰ ਸੀ ਉਹਦੀ ਬੇਟੀ ਦਾ ਨਾਮ ਹੋਪ ਸੀ ਤੇ ਉਸ ਦੇ ਨਾਮ ਤੇ ਹੀ ਇਸ ਦਾ ਜਿਹੜਾ ਨਾਮ ਉਹ ਹੋਪ ਸਰਕਸ ਰੱਖਿਆ ਗਿਆ।
ਦੋਸਤੋ, ਇਹ ਤੁਸੀਂ ਦੇਖ ਰਹੇ ਸੀ ਵੀਡੀਓ ਦੇ ਵਿੱਚ ਰਾਜਸਥਾਨ ਦਾ ਖੂਬਸੂਰਤ ਸ਼ਹਿਰ ਅਲਵਰ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਇੱਥੋਂ ਦੀ ਜਿਹੜੀ ਸਿਲੀ ਸੈਡ ਝੀਲ, ਉਸ ਦੀ ਤੁਹਾਨੂੰ ਸੈਰ ਕਰਾਵਾਂਗੇ। ਇਹ ਵੀਡੀਓ ਵਧੀਆ ਲੱਗੀ, ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਆ ਜੇ ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ।